ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਪੋਹ ਮਹੀਨਾ, ਤੇ ਸੰਗਤਾਂ ਲੰਗਰ ਵਾਸਤੇ ਰਸਦ ਇਕੱਠੀ ਕਰਨ ਆਈਆਂ ਨੇ ਤੇ ਘਰਾਂ ਦੇ ਵਿੱਚੋਂ ਇਕੱਠੀ ਕਰਦੇ ਲੰਗਰ ਲਾਉਣ ਵਾਸਤੇ। ਤੇ ਆਪਣੇ ਘਰੇ ਵੀ ਆਏ, ਆਪਾਂ ਉਹਨਾਂ ਵਾਸਤੇ ਬਣਾਈ ਹੈ ਚਾਹ ਜੀ। ਭੱਠੀ ਤੇ ਰੱਖ ਲਈ ਚਾਹ ਤੇ ਨਾਲ ਰੱਖ ਲਏ ਬਿਸਕੁਟ, ਕਿਉਂਕਿ ਇਹ ਵੀ ਪੁੰਨ ਆ ਜੀ। ਜੇ ਆਪਾਂ ਤੋਂ ਬਾਹਰ ਜਾ ਕੇ ਨਹੀਂ ਸੇਵਾ ਹੁੰਦੀ, ਆਪਾਂ ਘਰੇ ਸੇਵਾ ਕਰ ਸਕਦੇ ਜਿੰਨੀ ਕੁ ਹੋ ਸਕਦੀ ਹੈ। ਤੇ ਇੱਧਰ ਸੰਗਤ ਬੈਠੀ ਆ, ਆਪਾਂ ਬਣਾਤੀ ਚਾਹ, ਮੁੰਡੇ ਆਪੇ ਵਰਤਾ ਦਿੰਦੇ ਆ ਚਾਹ ਪਾਣੀ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ, ਆਪੇ ਪਾ ਕੇ ਲੈ ਜਾਂਦੇ। ਪਹਿਲਾਂ ਪਾਣੀ ਲੈ ਕੇ ਪਾਉਣ ਵਾਸਤੇ। ਲਓ ਜੀ, ਆ ਮੈਂ ਕੈਮਰੇ ਵਿੱਚ ਦੀ ਵੀਡੀਓ ਬਣਾ ਲਈ, ਮੈਂ ਕਿਹਾ ਥੋੜਾ ਜਿਹੀ ਕਲਿੱਪ ਹੋ ਜੂਗੀ। ਸਾਰਿਆਂ ਨੂੰ ਇਸ ਤਰ੍ਹਾਂ ਸਹਿਯੋਗ ਦੇਣਾ ਚਾਹੀਦਾ ਦਾਨ ਪੁੰਨ ਵਾਸਤੇ। ਕੋਈ ਭੁੱਖਾ ਤਿਹਾਇਆ ਸੌ ਸਕਦਾ ਜੀ, ਸੀਸ ਦਿੰਦਾ ਰਸਤੇ ਵਿੱਚ ਆਉਂਦਾ ਜਾਂਦਾ ਰਾਹੀ, ਠੰਡ ਦਾ ਮਹੀਨਾ। ਚਲੋ ਜੀ, ਚਾਹ ਪੀ ਕੇ ਸੰਗਤ ਚਲੀ ਗਈ ਤੇ ਹੁਣ ਆਪਾਂ ਵੀ ਪੀਨੇ ਆ ਚਾਹ। ਤੇ ਚਾਹ ਦੇ ਨਾਲ ਹੀ ਆ ਗਏ ਸਾਡੇ ਘਰ ਪ੍ਰਾਹੁਣੇ। ਕਈ ਦਿਨ ਇਹੋ ਜਿਹਾ ਹੁੰਦਾ ਨਾ, ਆਪਾਂ ਨੂੰ ਬਿਲਕੁਲ ਹੀ ਬੈਠਣ ਦਾ ਟਾਈਮ ਨਹੀਂ ਮਿਲਦਾ ਹੈਗਾ। ਕਈ ਵਾਰ ਆਪਾਂ ਸਾਰੀ ਦਿਹਾੜੀ ਵਿਹਲੇ ਰਹਿੰਦੇ ਹਾਂ। ਲਓ ਜੀ, ਸਾਰੀ ਸੰਗਤ ਚਲੀ ਗਈ। ਇਹ ਵੀ ਇੱਕ ਸੰਗਤ ਦੇ ਚਰਨਾਂ ਦੀ ਧੂੜ ਹੁੰਦੀ ਹੈ। ਕਹਿੰਦੇ ਜਦੋਂ ਚਾਰ ਬੰਦੇ ਆਪਣੇ ਘਰੇ ਆਉਂਦੇ, ਇਹ ਵੀ ਰੱਬ ਦਾ ਰੂਪ ਹੀ ਹੁੰਦੇ। ਤੇ ਆਪਾਂ ਹੁਣ ਭਾਂਡਾ ਟਿੰਡਾ ਕਰਤਾ ਇਕੱਠਾ ਸਾਰਾ ਸਿੰਕ ਵਿੱਚ, ਮਾਂਜਾਂਗੇ ਬਾਅਦ ਚ। ਪਹਿਲਾਂ ਆਪਾਂ ਵੀ ਪੀਂਦੇ ਹਾਂ ਘੁੱਟ ਚਾਹ, ਮੈਂ ਤੇ ਗੁਰਦਿੱਤਾ ਪੀਵਾਂਗੇ ਚਾਹ। ਤੇ ਇਧਰ ਭੱਠੀ ਪੁੱਠੀ ਬਾਅਦ ਵਿੱਚ ਹੀ ਚੱਕਾਂਗੇ, ਪਈ ਹੈ ਹਜੇ ਇਸ ਤਰ੍ਹਾਂ। ਤੇ ਇਧਰ ਕੱਪੜੇ ਧੋਤੇ ਸੀ ਬੀਬੀ ਨੇ। ਤੇ ਹੁਣ ਆ ਗਏ ਮੇਰੀ ਭਤੀਜ ਨੂੰ ਤੇ ਭਤੀਜੀ।
ਚਲੋ ਜੀ, ਬਸਦੇ ਘਰਾਂ ਵਿੱਚ ਹੀ ਪ੍ਰਾਹੁਣੇ ਆਉਂਦੇ ਹੁੰਦੇ। ਤੇ ਮੈਂ ਬੇਟੇ ਦੀ ਵੀਡੀਓ ਬਣਾਉਂਦੀ ਸੀ, ਭਤੀਜੀ ਦੀ, ਤੇ ਦੇਖੀ ਮੂੰਹ ਲੁਕੋ ਲੈਂਦਾ, ਵੀਡੀਓ ਨਹੀਂ ਬਣਾਉਂਦਾ, ਬਹੁਤ ਸ਼ਰਾਰਤੀ ਬੱਚਾ। ਇਹਨਾਂ ਨੂੰ ਵੀ ਚੱਜ ਆ ਵੀ ਸਾਡੀ ਵੀਡੀਓ ਬਣਾਉਂਦਾ ਕੋਈ। ਲਓ ਜੀ, ਆਪਾਂ ਛੋਟੀ ਜੀ ਪਾਈ ਆ ਵੀਡੀਓ, ਜੇ ਵਧੀਆ ਲੱਗੀ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਤੇ ਜੋ ਵੀ ਆਪਣੀ ਵੀਡੀਓ ਤੇ ਭੈਣ ਭਰਾ ਆਉਂਦੇ ਆ, ਵੀਡੀਓ ਨੂੰ ਫੁੱਲ ਵਾਚ ਕਰਦੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ thank you, bye, take care ਜੀ। ਅਸੀਂ ਕਰੀਆਂ ਗੱਲਾਂ ਬਾਤਾਂ ਬੈਠ ਕੇ ਸਾਰਿਆਂ ਨੇ, ਮਸਾਂ ਇਕੱਠੇ ਹੁੰਨੇ ਜਦੋਂ ਕੋਈ ਆਉਂਦਾ। ਤੇ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕੀਤੀ। Thank you ਜੀ।